ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਹਿਲਣ ਝੋਟੀ ਤਾਜੀ ਸੂਈ ਸਵਾਈ, ਮਾਂਗਰ ਕੱਟੀ, ਦੰਦਾਂ 'ਚ ਤਕਰੀਬਨ ਚਾਰ ਦੰਦ ਦੀ ਲਾਈਵ ਮਿਲਕਿੰਗ ਕਰਕੇ ਦਿਖਾਵਾਂਗੇ। ਤਕਰੀਬਨ ਦੋ ਤੋਂ ਤਿੰਨ ਦਿਨਾਂ ਦੀ ਝੋਟੀ ਸੂਈ ਹੋਈ ਹੈਗੀ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਕਨਫਰਮ ਕਰਦੇ ਹਾਂ। ਬੱਚਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਲਾ ਕੇ ਦਿਖਾਤਾ ਤੇ ਬੱਚਾ ਚੱਟਦੀ ਹੈ ਝੋਟੀ, ਦੇਖੋ ਕੋਈ ਔਲ ਨਹੀਂ, ਕੋਈ ਫੌਲ ਨਹੀਂ। ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਬੱਤੀ।
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਆਪਾਂ ਸਕਰੀਨ ਤੇ ਵੀਰੇ ਝੋਟੀ ਦੇਖੀ ਜਾਂਦੇ ਆ, ਕਹਿ ਕੁ ਦਿਨਾਂ ਦੀ ਸੂਈ ਹੈਗੀ?
ਤੀਜਾ ਦਿਨ ਆ ਭਰਾ ਮੇਰਾ।
ਤੀਜਾ ਦਿਨ ਅੱਜ ਸੂਈ ਨੂੰ ਹੈਗਾ। ਤਕਰੀਬਨ ਦੁੱਧ ਕਿੰਨਾ ਕਾ ਹੁਣ ਹਾਜ਼ਰ?
ਅੱਠ ਕਿਲੋ ਪੂਰਾ ਬੋਲਾ ਤਿਆਰ ਆ।
ਅੱਠ ਕਿਲੋ ਬੋਲੀ ਕੰਡੇ ਵਾਲੀ ਹਾਜ਼ਰ ਆ। ਜੇ ਕਿਸੇ ਵੀਰ ਨਾਲ ਸੌਦਾ ਹੁੰਦਾ, ਵੀਰ ਦੇ ਘਰੋਂ ਦੋ ਟਾਈਮ ਤਿੰਨ ਟਾਈਮ ਮਿਣ ਕੇ ਲੈ ਜਾ ਸਕਦੇ ਹੋਗੇ। ਬੱਚਾ ਜੱਟ ਦੀ ਆ, ਮਾਂਗਰ ਕੱਟੀ ਹੈ।
ਮਗਰ ਕੱਟੀ, ਕੱਚੇ ਧਾਗੇ ਨਾਲ ਬੰਨ ਕੇ ਚੋਲੀ ਯਾਰ ਉੱਥੋਂ।
ਸੀਲ ਠੰਡੀ, ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਗਾ। ਦੰਦਾਂ 'ਚ ਚਾਰ ਦੰਦ।
ਹਾਂ।
ਬਾਲੀ ਖੋਲ ਕੇ ਗੇੜਾ ਦਵਾ ਦੇ ਵੀਰੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦੀ। ਦੇਖੋ ਬੱਚਾ ਤੁਹਾਨੂੰ ਲਾ ਕੇ ਦਿਖਾਤਾ, ਬੱਚਾ ਚੁੰਗਦਾ ਦਿਖਾਤਾ ਤੇ ਤੋਰ ਕੇ ਦਿਖਾਤੀ। ਐਵੇਂ ਜੁਕਰੀ ਦੁਬਾਰੇ ਵੀਰ ਫੇਰ ਬੈਠੂਗਾ। ਥਣ ਲੇਵੇ ਦੀ ਤੁਸੀਂ ਜੱਜਮੈਂਟ ਕਰ ਸਕਦੇ ਹੋਗੇ। ਤਕਰੀਬਨ ਤੀਜਾ ਚੌਥਾ ਦਿਨ ਝੋਟੀ ਸੂਈ ਨੂੰ ਹੈਗਾ। ਥਣ ਲੇਵੇ ਦੀ ਝੋਟੀ ਬਹੁਤ ਸਾਫ। ਇੱਥੇ ਰੋਕ ਲਈ ਵੀਰੇ ਮੜੀ। ਬਹੁਤ ਸ਼ਾਨਦਾਰ ਥਣ ਕੱਢਿਆ ਝੋਟੀ ਨੇ, ਦੇਖੋ ਕੱਲਾ ਕੱਲਾ ਨਿਕੜਵਾ ਮੁੱਠੀ ਵਾਲਾ ਥਣ ਆ, ਹੱਥੀ ਚਵਾਈ ਵਾਲਾ ਬਾ ਕਮਾਲ ਥਣ ਹੈਗਾ। ਜਿਹੜੇ ਵੀਰਾਂ ਨੇ ਘਰੇ ਰੱਖਣੀ ਆ ਰੱਖ ਲਓ, ਇੱਕ ਰੱਖ ਲਓ ਚੰਗੀ, ਸੀਲ ਠੰਡੀ ਰੱਖ ਲਓ। ਐਦਾਂ ਨਹੀਂ ਹੋਊਗਾ ਵੀ ਗਵਾਂਢੀ ਮੰਨ ਲਓ ਵੀ ਗਵਾਂਢੀ ਘਰੇ ਆਏ ਨੇ, ਆਪਾਂ ਮੱਝ ਚੋਈ ਜਾਂਦੇ ਹਾਂ, ਮੱਝ ਛਾਲ ਮਾਰ ਕੇ ਪਰਾਂ ਹੋ ਗਈ। ਐਦਾਂ ਦੀਆਂ ਮੰਨ ਲਓ ਵੀ ਮੱਝਾਂ ਰੱਖਣ ਨਾਲੋਂ ਤੁਸੀਂ ਇਹੋ ਜਿਹੀ ਪਲੂਣ ਝੋਟੀ ਰੱਖੋ ਜਿਹੜੀ ਨੂੰ ਮੰਨ ਲਓ ਵੀ ਜਦੋਂ ਮਰਜ਼ੀ ਚੋਵੋ, ਜਦੋਂ ਮਰਜ਼ੀ ਚਾਹ 'ਚ ਦੁੱਧ ਪਾਵੋ। ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ ਤੇ ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾਵਾਂਗੇ। ਕਿੰਨਾ ਕੁ ਦੁੱਧ ਦੇ ਦੂ ਭਰਾ ਐਤਕੀ?
ਦਸ ਕਿਲੋ ਨੂੰ ਦੇ ਦੂ।
ਦਸ ਕੁ ਕਿਲੋ ਦੁੱਧ ਵੀਰ ਕਹਿੰਦਾ ਤਕਰੀਬਨ ਦੇ ਦੂ। ਅੱਠ ਕਿਲੋ ਤਿੰਨ ਦਿਨਾਂ ਦੀ ਸੂਈ ਥੱਲੇ ਬਿਲਕੁਲ ਹਾਜ਼ਰ ਆ। ਚਵਾਈ ਦੇਖੋ ਤੁਸੀਂ, ਮੋਟੀ ਮੋਟੀ ਚਵਾਈ ਹੈਗੀ ਝੋਟੀ ਦੀ। ਉਰਲਿਆਂ ਚੋਂ ਵੀ ਮਾਰਦੇ ਵੀਰੇ ਦੋ ਦੋ ਧਾਰਾਂ। ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦੇਣਾ। ਦੇਖੋ ਕੋਈ ਡਰਦੀ ਨਹੀਂ, ਕੋਈ ਮਾਰਦੀ ਨਹੀਂ, ਚਾਹੇ ਪੂਛ ਫੜ ਕੇ ਕੋਲੇ ਬਹਿ ਜਾਓ ਝੋਟੀ ਤੇ, ਕੋਈ ਦਿੱਕਤ ਵਾਲਾ ਕੰਮ ਨਹੀਂ। ਚਵਾਈ ਚਵੂਈ ਦੀ ਬਿਲਕੁਲ ਸਾਫ਼ ਹੈਗੀ। ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਤੀਆਂ। ਮੋਬਾਈਲ ਨੰਬਰ ਵੀਰ ਦਾ ਆਪਾਂ ਦੇਤਾ ਤੁਹਾਨੂੰ। ਜੇ ਕਿਸੇ ਵੀਰ ਨੂੰ ਝੋਟੀ ਜੱਚਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਜੇ ਕਿਸੇ ਵੀਰ ਨੇ ਦੋ ਟਾਈਮ ਚੋਣੀ ਹੋਵੇ ਵੀਰੇ, ਚਵਾ ਵੀ ਦੇਵਾਂਗੇ ਆਪਾਂ ਘਰੇ।
ਹਾਂ ਯਾਰ।